ਕਿਸਾਨ ਜਥੇਬੰਦੀਆਂ ਦੇ ਵੱਲੋਂ ਕੁਝ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸਰਕਾਰਾਂ ਦੇ ਉੱਤੇ ਸਵਾਲ ਖੜੇ ਕਰ ਦਿੱਤੇ ਗਏ ਨੇ ਤੇ ਉੱਥੇ ਹੀ ਦੱਸ ਦਈਏ ਕਿ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਜਥੇਬੰਦੀਆਂ ਦੇ ਹੱਕ ਦੇ ਵਿੱਚ ਇੱਕ ਵੱਡਾ ਐਲਾਨ ਕੀਤਾ ਗਿਆ ਤੇ ਦੂਜੇ ਪਾਸੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਕੁਝ ਸਵਾਲ ਖੜੇ ਕਰ ਦਿੱਤੇ ਨੇ। ਲਗਾਤਾਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਆਪਣੀ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਹੁਣ ਝੋਨੇ ਨੂੰ ਲੈ ਕੇ ਕਈ ਮੁਸ਼ਕਲਾਂ ਜਿਹੜੀਆਂ ਕਿ ਕਿਸਾਨਾਂ ਨੂੰ ਮੁੜ ਤੋਂ ਆ ਰਹੀਆਂ ਨੇ ਤੇ ਦੂਜੇ ਪਾਸੇ ਹੁਣ ਸੁਖਪਾਲ ਸਿੰਘ ਖਹਿਰਾ ਨੇ ਫਿਰ ਤੋਂ ਪੰਜਾਬ ਸਰਕਾਰ ਦੇ ਉੱਤੇ ਕਈ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉੱਥੇ ਹੀ ਕੇਂਦਰ ਸਰਕਾਰ ਦੇ ਉੱਤੇ ਵੀ ਉਹਨਾਂ ਨੇ ਪਲਟਵਾਰ ਕੀਤੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਸੁਖਪਾਲ ਸਿੰਘ ਖਹਿਰਾ ਦਾ ਹੋਰ ਕੀ ਕਹਿਣਾ।
ਦੋਸਤੋ, ਅੱਜ 5 ਅਕਤੂਬਰ ਡੇਟ ਹੋ ਗਈ ਹੈ, ਪੰਜਵਾਂ ਦਿਨ ਹੈ ਸਰਕਾਰੀ ਝੋਨੇ ਦੀ ਖਰੀਦ ਦਾ ਐਲਾਨ ਕੀਤੇ ਹੋਏ, ਪੰਜਵਾਂ ਦਿਨ ਆ। ਅੱਜ ਅਸੀਂ ਇਸ ਵਕਤ ਢਿਲਵਾਂ ਦੀ ਦਾਣਾ ਮੰਡੀ ਚ ਆਏ ਹਾਂ। ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਸਾਰਾ ਝੋਨੇ ਦੀ ਫਸਲ ਜਿਹੜੀ ਆ ਉਹ ਆਈ ਹੋਈ ਆ। ਕਿਸਾਨ ਜਿਹੜੇ ਨੇ ਹਤਾਸ਼ ਹੋ ਰਹੇ ਨੇ ਔਰ ਅੱਜ ਮੈਂ ਇੱਥੇ ਮੰਡੀ 'ਚ ਇਸ ਕਰਕੇ ਆਇਆ ਤਾਂ ਕਿ ਤੁਹਾਨੂੰ ਮੈਂ ਥੋੜੀ ਹੱਡ ਬੀਤੀ ਦੱਸ ਸਕਾਂ। ਇੱਕ ਪੰਚਾਇਤ, ਇੱਕ ਸੱਥ ਦੀ ਤਰ੍ਹਾਂ ਅਸੀਂ ਆਪਾਂ ਚਰਚਾ ਕਰਨੀ ਆ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਵਾ। ਪੰਜਾਬ ਦਾ ਸਾਰੀ ਇਕਨੋਮੀ, ਸਾਰੀ ਆਰਥਿਕਤਾ ਖੇਤੀ ਤੇ ਨਿਰਭਰ ਹੈ ਤੇ ਮਜਮੂਈ ਤੌਰ ਤੇ ਸਾਡੇ ਕੋਲ ਤਿੰਨ ਚਾਰ ਹੀ ਵੱਡੀਆਂ ਫਸਲਾਂ ਨੇ। ਕਣਕ ਹੋ ਗਿਆ, ਗੰਨਾ ਹੋ ਗਿਆ, ਆਲੂ ਹੋ ਗਏ ਤੇ ਝੋਨਾ ਹੋ ਗਿਆ। ਝੋਨੇ ਦਾ ਜਿਹੜਾ ਇਸ ਸੀਜ਼ਨ ਦਾ ਮੈਨੂੰ ਲੱਗਦਾ ਸਰਕਾਰ ਦੀ ਕੋਈ ਤਿਆਰੀ ਨਹੀਂ ਹੈ। ਬਿਲਕੁਲ ਲਾਸਟ ਮੋਮੈਂਟ ਦੇ ਉੱਤੇ ਸਿਰਫ ਚਿੱਠੀਆਂ ਲਿਖ ਕੇ ਆਪਣੀ ਕਾਗਜ਼ੀ ਕਾਰਵਾਈ ਭਗਵੰਤ ਸਿੰਘ ਮਾਨ ਪੂਰੀ ਕਰ ਰਹੇ ਨੇ। ਅੱਜ ਪੰਜਵੇਂ ਦਿਨ ਤੱਕ ਇੱਕ ਨਵੇਂ ਪੈਸੇ ਦੀ ਖਰੀਦ ਨਹੀਂ ਹੋਈ। ਏਜੰਸੀਆਂ ਜਿਹੜੀਆਂ ਉਹਨਾਂ ਨੇ ਵੀ ਲਿਖ ਕੇ ਦਿੱਤਾ ਹੋਇਆ ਸਾਰੀ ਐਡਮਿਨਿਸਟ੍ਰੇਸ਼ਨ ਨੂੰ ਕਿ ਅਸੀਂ ਜਦ ਤੱਕ ਆੜ੍ਹਤੀਆਂ ਦੀ ਸਟ੍ਰਾਈਕ ਖਤਮ ਨਹੀਂ ਹੋਵੇਗੀ, ਉਦੋਂ ਤੱਕ ਅਸੀਂ ਇਹ ਖਰੀਦ ਜਿਹੜੀ ਨਹੀਂ ਕਰਾਂਗੇ। ਤੇ ਆੜ੍ਹਤੀਆਂ ਨੇ ਆਪਣੇ ਵੱਲੋਂ ਕਾਫੀ ਅਰਸੇ ਤੋਂ, ਕੁਝ ਮਹੀਨਿਆਂ ਤੋਂ ਲੱਗੇ ਹੋਏ ਨੇ ਸਰਕਾਰ ਨੂੰ ਦੱਸਣ ਵਾਸਤੇ ਕਿ ਸਾਡੀਆਂ ਕੁਝ ਵਾਜਬ ਡਿਮਾਂਡਸ ਨੇ, ਉਹ ਕਿਰਪਾ ਕਰਕੇ ਪੂਰੀਆਂ ਕੀਤੀਆਂ ਜਾਣ ਤਾਂ ਕਿ ਅਸੀਂ ਜਿਹੜੀ ਝੋਨੇ ਦੀ ਖਰੀਦ ਵਿੱਚ ਹਿੱਸਾ ਲੈ ਸਕੀਏ। ਕੋਈ ਟਸ ਤੋਂ ਮਸ ਨਹੀਂ ਹੋਇਆ। ਚੰਦ ਦਿਨ ਪਹਿਲਾਂ ਸ਼ਾਇਦ ਮਿਸਟਰ ਵਿਜੇ ਕਾਲੜਾ, ਜਿਹੜੇ ਪ੍ਰਧਾਨ ਨੇ ਪੰਜਾਬ ਦੇ, ਉਹ ਚੰਡੀਗੜ੍ਹ ਬੁਲਾਏ ਗਏ, ਅਫਸਰਾਂ ਨਾਲ ਮੀਟਿੰਗ ਕਰਾਈ ਗਈ। ਅਫਸਰਾਂ ਨੇ ਕਿਹਾ ਤੁਹਾਨੂੰ ਅਸੀਂ ਹੁਣ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਦੀ ਰਿਹਾਇਸ਼ ਤੇ ਲੈ ਕੇ ਚੱਲੇ, ਉੱਥੇ ਤੁਹਾਨੂੰ ਸੀਐਮ ਸਾਹਿਬ ਮਿਲਣਗੇ। ਉਹ ਜਾ ਕੇ ਉੱਥੇ ਰਿਹਾਇਸ਼ ਤੇ ਬੈਠੇ ਰਹੇ ਨੇ। ਚੀਫ ਮਿਨਿਸਟਰ ਘਰ ਦੇ ਅੰਦਰ ਸੀਗੇ, ਪਤਾ ਲੱਗਿਆ ਜੋ ਉਹਨਾਂ ਨੇ ਕਿਹਾ, ਲੇਕਿਨ ਚੀਫ ਮਿਨਿਸਟਰ ਉਹਨਾਂ ਨੂੰ ਮਿਲੇ ਨਹੀਂ। ਇਹ ਗੱਲ 2 ਦਿਨ ਪੁਰਾਣੀ ਹੈਗੀ ਆ। ਤੋਂ ਡੈਡਲੌਕ ਜਿਹੜਾ ਸੀਗਾ ਉਹ ਬਰਕਰਾਰ ਰਹਿ ਗਿਆ, ਖਰੀਦ ਸ਼ੁਰੂ ਨਾ ਹੋ ਸਕੀ। ਉਹਦਾ ਖਮਿਆਜ਼ਾ ਸਿੱਧਾ ਸਿੱਧਾ ਪੰਜਾਬ ਦਾ ਆਮ ਸਧਾਰਨ ਕਿਸਾਨ, ਆੜਤੀਆ ਤੇ ਲੇਬਰ ਜਮਾਤ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਸਾਰੀ ਲੇਬਰ ਆਈ ਹੋਈ ਹੈ ਬਾਹਰਲੇ ਸੂਬਿਆਂ ਤੋਂ, ਵਿਚਾਰੇ ਮਿਹਨਤ ਕਰਨ ਵਾਸਤੇ, ਪੈਸੇ ਕਮਾਉਣ ਵਾਸਤੇ ਇਹ ਬੈਠੇ ਨੇ। ਇਹ ਵੀ ਸਾਰੇ ਵਿਹਲੇ ਬੈਠੇ ਨੇ। ਇਹਨਾਂ ਦੀ ਕਿਸੇ ਤਰ੍ਹਾਂ ਨਾਲ ਕੋਈ ਜਿਹੜੀ ਹੈ ਕੋਈ ਰੋਜ਼ੀ ਰੋਟੀ ਦਾ ਪ੍ਰਬੰਧ ਸਰਕਾਰ ਨਹੀਂ ਦੇਖ ਸਕ ਰਹੀ। ਇਹਦੇ ਨਾਲ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਝੋਨੇ ਦੀ ਫਸਲ ਦੀ ਪ੍ਰੋਕਿਉਰਮੈਂਟ ਦੀ ਤਿਆਰੀ ਜਿਹੜੀ ਆ ਮਿਨੀਮਮ ਸਪੋਰਟ ਪ੍ਰਾਈਸ ਦੀ, ਸਰਕਾਰਾਂ ਘੱਟੋ ਘੱਟ ਜਦੋਂ ਝੋਨਾ ਸ਼ੁਰੂ ਕਰਦੇ ਨੇ ਜਾਂ ਉਸ ਤੋਂ ਬਾਅਦ 3 ਮਹੀਨੇ ਪਹਿਲਾਂ ਤਿਆਰ ਕੀਤਾ ਜਾਂਦਾ ਸਾਰਾ ਪ੍ਰਬੰਧ ਕਿ ਕਿਸ ਤਰ੍ਹਾਂ ਪ੍ਰੋਕਿਉਰਮੈਂਟ ਕਰਨੀ ਹੈ, ਕਿਸ ਤਰ੍ਹਾਂ ਇਹਦੀ ਜਿਹੜਾ ਸਟਾਕ ਕਰਨਾ, ਗੋਦਾਮਾਂ ਦੇ ਵਿੱਚ ਕਿੱਦਾਂ ਸਪੇਸ ਕ੍ਰੀਏਟ ਕਰਨੀ, ਸ਼ੈਲਰਾਂ ਵਿੱਚ ਕਿੱਦਾਂ ਸਪੇਸ ਕ੍ਰੀਏਟ ਕਰਨੀ ਆ, ਤਾਂ ਕਿ ਜਿਹੜੀ ਫਸਲ ਆ ਉਹ ਟਾਈਮ ਸਿਰ ਅਸੀਂ ਉਹਦਾ ਜਿਹੜੀ ਆ ਉਹਨੂੰ ਖਰੀਦ ਸਕੀਏ ਔਰ ਉਹਨੂੰ ਪੰਜਾਬ ਤੋਂ ਬਾਹਰ ਟਰਾਂਸਪੋਰਟ ਕਰ। ਪੰਜਾਬ ਜਿੰਨਾ ਝੋਨਾ ਪੰਜਾਬ ਵਿੱਚ ਪੈਦਾ ਹੋ ਰਿਹਾ, ਉਹ ਪੰਜਾਬ ਵਿੱਚ ਥੋੜ੍ਹਾ ਖਪਤ ਹੁੰਦਾ ਵਾ, ਉਹ ਤਾਂ ਸਾਰੇ ਦੇਸ਼ ਦੇ procurement, sorry, public distribution system ਵਿੱਚ ਲਾਗਤ ਆਉਂਦੀ। PDS ਜਿਹੜਾ ਆਪਾਂ ਕਹਿੰਦੇ ਕਿ ਅਸੀਂ ਗਰੀਬ ਤਬਕੇ ਨੂੰ ਅਸੀਂ ਦੇ ਰਹੇ ਹਾਂ ਖਾਣ ਪੀਣ ਦਾ ਅਨਾਜ, ਉਹ ਇਹੀ ਅਨਾਜ ਸਾਰੇ ਦੇਸ਼ ਵਿੱਚ ਜਾਣਾ। ਲੇਕਿਨ ਫਿਲਹਾਲ ਕੀ ਪੋਜੀਸ਼ਨ ਹੈ ਕਿ ਜਿਹੜਾ ਪਿਛਲੇ ਸਾਲ ਦਾ ਚੌਲ ਪਿਆ ਸਾਡੇ ਗੋਦਾਮਾਂ 'ਚ, ਚਾਹੇ ਉਹ FCI ਦੇ ਗੋਡਾਊਨਸ ਨੇ, ਚਾਹੇ ਉਹ ਹੋਰ ਦੂਸਰੀਆਂ ਏਜੰਸੀਆਂ ਦੇ ਗੋਡਾਊਨਸ ਨੇ, ਲਗਭਗ 5000 ਤੋਂ ਉੱਤੇ ਟਰੱਕ ਲੋਡ ਇਸ ਵਕਤ ਪੰਜਾਬ ਦੇ ਗੋਦਾਮਾਂ ਵਿੱਚ ਮਗਰਲਾ ਚੌਲ ਪਿਆ ਹੋਇਆ ਵਾ। ਤੇ ਜੇ ਮਗਰਲਾ ਚੌਲ ਨਹੀਂ ਚੱਕਿਆ ਜਾਵੇਗਾ ਤਾਂ ਜਿਹੜਾ ਕਿੰਨੇ ਲੱਖ ਮੈਟ੍ਰਿਕ ਟਨ, ਬੜੀ ਬੰਪਰ ਫਸਲ ਹੈ, ਬਹੁਤ ਅੱਛਾ ਮੌਸਮ ਰਿਹਾ ਵਾ, ਝੋਨਾ ਬਹੁਤ ਵੱਡੇ ਪੱਧਰ ਦੇ ਉੱਤੇ ਤਿਆਰੀ ਵਿੱਚ ਆ, ਤੇ ਫਿਰ ਇਹ ਫਸਲ ਨੂੰ ਕੌਣ ਚੱਕੇਗਾ? ਇਹ ਕਿੱਥੇ ਸਟੋਰ ਕਰਾਂਗੇ? ਕਿਉਂਕਿ ਸ਼ੈਲਰ ਵੀ ਭਰੇ ਪਏ ਨੇ, ਉਹਨਾਂ ਦੇ ਕੋਲ ਵੀ ਮਗਰਲਾ ਚੌਲ ਲੱਗਿਆ ਹੋਇਆ ਤੇ ਗੋਦਾਮ ਵੀ ਭਰੇ ਪਏ ਨੇ। ਤੇ ਫਿਰ ਇਸ ਕਰਕੇ ਸਟੋਰੇਜ ਵੀ ਇੱਕ ਬਹੁਤ ਵੱਡਾ ਇਸ਼ੂ ਨਜ਼ਰ ਆ ਰਿਹਾ ਪੰਜਾਬ ਦੇ ਵਿੱਚ। ਇੱਥੋਂ ਮਤਲਬ ਮੋਟੇ ਤੌਰ ਤੇ ਮੈਂ ਇਹ ਸਮਝਦਾ ਕਿ ਸਰਕਾਰ ਦੀ ਪ੍ਰੋਕਿਉਰਮੈਂਟ ਨੂੰ ਲੈ ਕੇ MSP ਦੇਣ ਵਾਸਤੇ ਵੀ ਕੋਈ ਤਿਆਰੀ ਨਹੀਂ ਗੀ, ਮਗਰਲੇ ਚੌਲ ਨੂੰ ਚੁਕਾ ਕੇ ਨਵੀਂ ਫਰੈਸ਼ ਸਟੋਰੇਜ ਕਿੱਦਾਂ ਕ੍ਰੀਏਟ ਕੀਤੀ ਜਾ ਉਹਦੀ ਵੀ ਕੋਈ ਤਿਆਰੀ ਨਹੀਂ ਗੀ। ਲੇਬਰ ਦੀਆਂ ਮੰਗਾਂ ਕਿ ਸਾਨੂੰ ਜਿਹੜਾ ਰੁਪਈਆ ਦਿੱਤਾ ਜਾਂਦਾ ਵਾ ਉਹ ਹਰਿਆਣੇ ਦੇ ਮੁਕਾਬਲੇ ਤੇ ਘੱਟ ਦਿੱਤਾ ਜਾਂਦਾ, ਉਹ 3 ਰੁਪਈਏ ਇੱਕ ਬੋਰੀ ਦਾ ਜਿਹੜੀ ਲੋਡਿੰਗ ਚਾਰਜੇਸ ਨੇ, ਪੰਜਾਬ ਵਿੱਚ ਸ਼ਾਇਦ 1 ਰੁਪਈਏ 92 ਪੈਸੇ ਆ। ਉਹਨਾਂ ਦੀ ਵੀ ਡਿਮਾਂਡ ਆ, ਵਾਜਬ ਮਿਹਨਤ ਕਰਦੇ ਨੇ ਵਿਚਾਰੇ, ਪਿੱਠਾਂ ਤੇ ਚੱਕ ਕੇ ਚੜਾਉਂਦੇ ਨੇ। ਆੜਤੀਆਂ ਦਾ ਜਿਹੜਾ ਕਮਿਸ਼ਨ ਹੈ ਉਹ 2.5% ਪ੍ਰਤੀ ਕੁਇੰਟਲ ਜਦੋਂ ਇਹਨਾਂ ਦੀ ਬਿਲਿੰਗ ਹੁੰਦੀ ਬਣਦੀ ਹੈ। ਸਾਰੇ ਮੇਰੇ ਨਾਲ ਅੱਜ ਆੜਤੀ ਵੀ, ਸਰਪੰਚ ਵੀ ਨੇ, ਸਾਰੀਆਂ ਪਾਰਟੀਆਂ ਦੇ ਲੋਕੀ ਮੇਰੇ ਨਾਲ ਸਤਿਕਾਰਯੋਗ ਪਤਵੰਤੇ ਸੱਜਣ ਬੈਠੇ ਨੇ। ਜਦੋਂ ਇਹਨਾਂ ਦਾ ਬਿੱਲ ਬਣਦਾ ਆੜਤੀਆਂ ਦਾ, ਇਹਨਾਂ ਦਾ 2.5 ਰੁਪਏ ਕੁਇੰਟਲ ਹੀ 2.5% ਦੇ ਹਿਸਾਬ ਦੇ ਨਾਲ ਬਿਲਿੰਗ ਹੁੰਦੀ ਆ।
2.5%।
2.5% ਦੇ ਹਿਸਾਬ ਨਾਲ ਜਿੰਨੇ ਪੈਸੇ ਬਣਦੇ ਨੇ ਉਹ ਇਹਨਾਂ ਨੂੰ ਦਿੱਤੇ ਨਹੀਂ ਜਾਂਦੇ, ਸਿਰਫ ਕਾਗਜ਼ਾਂ ਲਿਆ ਜਾਂਦਾ। ਤੇ 2.5% ਨਾਲ ਮੱਖਣ ਸਿੰਘ ਜੀ ਬਣਨ ਤੇ ਕਿੰਨੇ ਬਣਦੇ ਨੇ?
58 ਰੁਪਏ। ਹੁਣ 46 ਦਿੰਦੇ ਆ।
58 ਰੁਪਏ ਆੜਤੀਆਂ ਦਾ 2.5% ਦੇ ਹਿਸਾਬ ਨਾਲ ਕਮਿਸ਼ਨ ਬਣਦਾ ਵਾ ਤੇ ਸਰਕਾਰ ਦੇ ਰਹੀ ਜੀ 46 ਰੁਪਏ ਦੇ ਰਹੀ ਆ।
46।
ਇਸ ਕਰਕੇ ਆੜਤੀਆਂ ਦਾ ਵੀ ਸਮੱਸਿਆ ਹੈ ਤੇ ਕਿਸਾਨ ਤਾਂ ਵਿਚਾਰਾ ਹਤਾਸ਼ ਹੈ, ਜਿਨ੍ਹਾਂ ਨੇ ਮੈਨੂੰ ਲੱਗਦਾ 30 ਤਰੀਕ ਤੋਂ ਪਹਿਲਾਂ ਵੇਚਿਆ ਆਪਣਾ ਝੋਨਾ, ਕਿਉਂਕਿ ਸਾਡੇ ਮਾਝੇ ਵਿੱਚੋਂ ਆਉਂਦਾ ਸਾਡੇ ਵਾਲੇ ਪਾਸੇ ਵੀ, ਉਹ ਤਾਂ 300 400 ਰੁਪਏ ਕੁਇੰਟਲ ਘੱਟ ਜਿਨ੍ਹਾਂ ਨੂੰ ਲੋੜ ਹੈ ਪੈਸਿਆਂ ਦੀ, ਉਹ ਡਿਸਟ੍ਰੈਸ ਸੇਲ ਵੀ ਹੋ ਚੁੱਕੀ ਹੈ।
ਸੋ ਸਭ ਨੂੰ ਇੰਪੋਰਟੈਂਟ ਭਖਦਾ ਮਸਲਾ ਪੰਜਾਬ ਦਾ ਖੇਤੀ ਦਾ ਝੋਨੇ ਦੀ ਪ੍ਰੋਕਿਉਰਮੈਂਟ ਆ, ਲੇਕਿਨ ਆ ਸਾਰੇ ਅਸੀਂ ਵਿਹਲੇ ਬੈਠੇ ਆ, ਆੜ੍ਹਤੀਏ, ਕਿਸਾਨ, ਲੇਬਰ ਔਰ ਟੋਟਲ ਮੰਡੀਆਂ ਜਿਹੜੀਆਂ ਨੇ ਉਹਦੇ ਚ ਮਾਲ ਆ ਚੁੱਕਾ, ਲੇਕਿਨ ਉਹਦੀ ਕੋਈ। ਸੋ ਸੰਖੇਪ ਤੌਰ ਤੇ ਇਸ ਤੋਂ ਪਹਿਲਾਂ ਕਿ ਆਪਾਂ ਹੋਰ ਗੱਲ ਅੱਗੇ ਕਰੀਏ, ਮੈਂ ਬੇਨਤੀ ਕਰੂੰਗਾ ਸਰ ਮੱਖਣ ਸਿੰਘ ਜੀ ਨੇ, ਇਹ ਖੁਦ ਆੜ੍ਹਤੀਏ ਵੀ ਨੇ, ਸਾਡੇ ਲਾਗੇ ਪਿੰਡ ਹੈ ਧਾਲੀਵਾਲ ਬੇਟ, ਉਹਦੇ ਸਾਬਕਾ ਸਰਪੰਚ ਵੀ ਰਹੇ ਨੇ। ਆ ਮੇਰੇ ਕੋਲ ਰਾਣਾ ਯੁੱਧਵੀਰ ਸਿੰਘ ਜੀ ਨੇ, ਇਹ ਆੜ੍ਹਤੀਏ ਵੀ ਨੇ ਤੇ ਨਾਲ ਹੀ ਧਾਲੀਵਾਲ ਬੇਟ ਬਹੁਤ ਵੱਡਾ ਪਿੰਡ ਆ ਸਾਡਾ, ਉੱਥੇ ਸਰਪੰਚ ਵੀ ਨੇ। ਸਰਦਾਰ ਸੁਖਦੇਵ ਸਿੰਘ ਜੀ, ਇਹ ਇਸ ਆੜ੍ਹਤੀਆ ਐਸੋਸੀਏਸ਼ਨ ਦੇ ਸਾਡੇ ਇਸ ਢਿਲਵਾਂ ਦਾਣਾ ਮੰਡੀ ਦੇ ਪ੍ਰਧਾਨ ਵੀ ਨੇ। ਤਾਂ ਮੈਂ ਮੱਖਣ ਸਿੰਘ ਜੀ ਆਪ ਬੇਨਤੀ ਕਰੂੰਗਾ ਕਿ ਆਪ ਫੜ ਲਓ ਮਾਈਕ ਹੱਥ 'ਚ। ਹਾਂ, ਚੱਲ ਜੂ, ਥੋੜਾ ਸਮਝਾ ਦਿਓ ਕਿ ਕੀ ਮਸਲਾ ਤੁਹਾਡਾ ਸੰਖੇਪ ਤੌਰ ਤੇ।
ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਸੁਖਪਾਲ ਸਿੰਘ ਖਹਿਰਾ ਸਾਹਿਬ ਮੰਡੀ ਦਾ ਦੌਰਾ ਕਰਨ ਆਏ ਆ। ਮੈਂ ਇਹਨਾਂ ਦੀ ਜਾਣਕਾਰੀ ਵਿੱਚ ਦੱਸ ਦਵਾਂ ਕਿ ਅਗਸਤ ਵਿੱਚ 25 ਤਰੀਕ ਨੂੰ 10,000 ਦਾ ਇਕੱਠ ਜਿਹੜਾ ਆੜ੍ਹਤੀਆਂ ਦਾ ਭਾਈ ਕੀ ਤਲਵੰਡੀ ਹੋਇਆ ਸੀ। ਉਦੋਂ ਤੋਂ ਅਸੀਂ ਸਰਕਾਰ ਨੂੰ ਜਿਹੜਾ ਉਹ ਅਲਰਟ ਕਰ ਰਹੇ ਹਾਂ ਕਿ ਸਾਡੀ ਜਿਹੜੀ ਆ 2.5% ਆੜ੍ਹਤ ਬਣਦੀ ਆ, ਉਹ ਸਾਨੂੰ ਦਿਓ। ਜਿਹੜੀ ਸਾਡੀ ਸ਼ਾਰਟੇਜ ਆਉਂਦੀ ਆ, ਤੁਸੀਂ ਮਾਲ ਮੰਡੀਆਂ ਨੂੰ ਚੱਕਦੇ ਨਹੀਂ, ਉਹ ਸਾਨੂੰ ਜਿਹੜੀ ਸ਼ਾਰਟੇਜ ਨਹੀਂ ਪੈਣੀ ਚਾਹੀਦੀ, 72 ਘੰਟੇ 'ਚ ਮਾਲ ਉਠਾਉਣਾ ਚਾਹੀਦਾ।